ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਲਾਈਵ ਦੇ ਵਿੱਚ। ਇਸੇ ਕੋ ਪਿਛਲਾ ਲਾਈਵ ਜਿਹੜਾ ਉਹ ਕੱਟ ਗਿਆ ਸੀਗਾ ਅਚਾਨਕ ਤੋਂ। ਸ਼ਾਇਦ YouTube ਨੇ ਮੇਰਾ ਜਿਹੜਾ ਲਾਈਵ ਹੈ ਉਹ ਵੀ ਹੁਣ ਪਬਲਿਕਲੀ ਹੋਇਆ ਵਾ, ਪਹਿਲੇ ਨਹੀਂ ਸੀ ਹੋਇਆ। ਜਦੋਂ ਮੈਂ ਪਹਿਲੇ ਜਿਹੜਾ ਪਿਛਲਾ ਲਾਈਵ ਕੀਤਾ ਵਾ, ਉਹ ਪਬਲਿਕਲੀ ਹੋ ਹੀ ਨਹੀਂ ਸੀ ਰਿਹਾ। ਲੋਕਾਂ ਦੇ ਨਾਲ ਜੁੜਨ ਦਾ ਕੋਈ ਕਨੈਕਸ਼ਨ ਨਹੀਂ ਸੀ, ਕਿਉਂਕਿ ਕਾਫੀ ਟਾਈਮ ਤੱਕ ਮੈਂ ਉਸ ਲਾਈਵ ਦੇ ਉੱਪਰ ਲਾਈਵ ਕੀਤਾ ਵਾ, ਲੇਕਿਨ ਇੱਕ ਵੀ ਪਰਸਨ ਜਿਹੜਾ ਜੁੜਿਆ ਨਹੀਂ। ਮੈਨੂੰ ਸਮਝ ਨਹੀਂ ਪਈ ਵੀ ਕੀ ਹੋ ਗਿਆ ਕੀ ਨਹੀਂ। ਲੇਕਿਨ ਹੁਣ ਜਿਹੜਾ ਲਾਈਵ ਕਰਦਾ ਪਿਆ, ਇਸ ਦੇ ਨਾਲ ਨੋਟੀਫਿਕੇਸ਼ਨ ਜਿਹੜਾ ਸਾਰਿਆਂ ਕੋਲ ਜਾਏਗਾ। ਹਾਂਜੀ ਦੋਸਤੋ, ਆਇਓ ਫਟਾਫਟ, ਜਿਹੜੀ ਕੱਲ੍ਹ ਵਾਲੀਆਂ ਗੱਲਾਂ ਨੇ ਬਾਕੀ ਰਹਿ ਗਈਆਂ ਉਹ ਕਰੀਏ। ਬਟ ਕਈ ਪ੍ਰੋਬਲਮਸ ਜਿਹੜੀਆਂ ਹੋਰ ਜਿਹੜੀਆਂ ਖੜੀਆਂ ਹੋ ਚੁੱਕੀਆਂ ਨੇ ਮੇਰੇ ਚੈਨਲ ਦੇ ਉੱਪਰ, ਉਹ ਤੁਹਾਡੇ ਨਾਲ ਸ਼ੇਅਰ ਕਰਦਾ। ਕਿ ਟਾਈਟਲ ਤੁਸੀਂ ਦੇਖ ਲਿਆ ਹੋਣਾ ਕਿ ਮੇਰੇ ਵਾਂਗੂ ਕੋਈ ਗਲਤੀ ਨਾ ਕਰਨਾ, ਜੋ ਕਿ ਤੁਹਾਡਾ ਵੀ ਜਿਹੜਾ ਚੈਨਲ ਮੋਨੋਟਾਈਜ਼ ਹੋਣ ਤੋਂ ਰਹਿ ਜਾਵੇ। ਹੋਇਆ ਇਸ ਤਰ੍ਹਾਂ ਹੈਗਾ ਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰਾ ਜਿਹੜਾ ਚੈਨਲ ਹੈ ਮੋਨੋਟਾਈਜ਼ ਲਈ ਅਪਲਾਈ ਮੈਂ ਕੀਤਾ ਸੀਗਾ, ਲੇਕਿਨ ਰੀਯੂਜ਼ ਕੰਟੈਂਟ ਆਉਣ ਦੇ ਕਰਕੇ ਮੇਰਾ ਜਿਹੜਾ ਚੈਨਲ ਮੋਨੋਟਾਈਜ਼ ਹੋਣ ਤੋਂ ਰੁਕ ਗਿਆ। ਬੇਸਿਕ ਦੁਬਾਰਾ ਆਇਆ ਸਟਾਰਟ ਅਪੀਲ। ਮੈਂ ਆਪਣੇ ਘਰ ਦੀ ਪ੍ਰੋਪਰ ਜਿੰਨੀ ਵੀ ਵੀਡੀਓ ਹੈਗੀ ਆ, ਜਿਸ ਤਰ੍ਹਾਂ ਮੈਂ ਸ਼ਡਿਊਲ ਬਣਾਉਂਦਾ ਵਾਂ, ਹਰੇਕ ਰੋਜ਼ ਦਾ ਸ਼ਡਿਊਲ ਸੀਗਾ, ਫੂਡ ਕਾਰਟ ਲਗਾਉਣਾ, ਘਰ ਦੇ ਵਿੱਚ ਜੋ ਐਕਟੀਵਿਟੀ ਹੁੰਦੀ ਹੈ ਉਹ ਸਾਰੀ ਸ਼ੇਅਰ ਕਰਨਾ, ਇਸ ਤਰ੍ਹਾਂ ਕਰਕੇ ਮੈਂ ਉਹ ਸਾਰੀ ਜੋ ਵੀ ਐਕਟੀਵਿਟੀ ਸੀ ਉਹ ਪ੍ਰੋਪਰ ਇੱਕ ਵਲੌਗ ਦੇ ਜ਼ਰੀਏ ਤਕਰੀਬਨ 4 ਮਿੰਟ ਤੋਂ 3-4 ਮਿੰਟ ਦੀ ਵੀਡੀਓ ਜਿਹੜੀ ਸ਼ੂਟ ਕੀਤੀ। ਉਸ ਤੋਂ ਬਾਅਦ ਦੇ ਵਿੱਚ ਉਹਨੂੰ ਕਲਿੱਪ ਕਰਕੇ ਤੇ YouTube ਦੇ ਉੱਪਰ ਅਨਲਿਸਟਡ ਕਰਕੇ, ਉਸ ਤੋਂ ਬਾਅਦ ਮੈਂ ਉਸ ਦਾ ਜਿਹੜਾ ਲਿੰਕ ਸੀਗਾ ਉਹ ਸਟਾਰਟ ਅਪੀਲ ਦੇ ਵਿੱਚ ਪੇਸਟ ਕਰਕੇ ਤੇ ਸੈਂਡ ਕੀਤਾ। ਲੇਕਿਨ 24 ਘੰਟੇ ਦੇ ਵਿੱਚ ਵਿੱਚ ਮੈਨੂੰ YouTube ਵੱਲੋਂ ਰਿਪਲਾਈ ਆ ਗਿਆ ਕਿ ਤੁਹਾਡਾ ਜਿਹੜਾ ਚੈਨਲ ਹੈ ਉਸ ਦੇ ਉੱਪਰ ਰੀਯੂਜ਼ ਕੰਟੈਂਟ ਹੋਣ ਦੇ ਨਾਲ ਨਾਲ ਤੁਹਾਡੇ ਫੋਨ ਦੇ ਉੱਪਰ ਕਈ ਐਸੀਆਂ ਚੀਜ਼ਾਂ ਨੇ ਜੋ ਤੁਹਾਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ। ਬੇਸਿਕ ਜਿਹੜੀਆਂ ਨਹੀਂ ਸੀ ਕਰਨੀਆਂ ਚਾਹੀਦੀਆਂ, ਮੈਂ ਤੁਹਾਨੂੰ ਪਹਿਲੇ ਉਹ ਗਿਣਾ ਦਿੰਦਾ, ਫਿਰ ਜਿਹੜੀਆਂ ਕਰਨੀਆਂ ਚਾਹੀਦੀਆਂ ਸੀ YouTube ਨੇ ਉਹ ਦੱਸਿਆ।
ਬੇਸਿਕ ਤੁਸੀਂ ਦੇਖਿਆ ਹੋਣਾ ਵੀ ਮੇਰੇ ਚੈਨਲ ਦੇ ਉੱਪਰ ਕਈ ਸ਼ਾਰਟਸ ਨੇ ਜਿਹੜੇ ਪਾਏ ਹੋਏ ਨੇ, ਕਿਸੇ ਅਦਰ ਕਰੈਕਟਰ ਦੇ ਨਾਲ ਐਡਿਟ ਕਰਕੇ ਪਾਏ ਹੋਏ ਨੇ। YouTube ਦੇ ਉੱਪਰ ਫਸਟ ਆਫ ਆਲ ਜੇ ਤੁਹਾਡਾ ਵਲੌਗ ਦਾ ਚੈਨਲ ਹੈ, ਤੁਸੀਂ ਕਿਸੇ ਦੂਸਰੇ ਦੇ ਨਾਲ ਸ਼ਾਰਟਸ ਐਡਿਟ ਕਰਕੇ ਨਹੀਂ ਪਾ ਸਕਦੇ। ਹਾਂ, ਤੁਹਾਡੇ ਫੈਮਿਲੀ ਮੈਂਬਰ ਦੇ ਵਿੱਚ ਜਾਂ ਫਿਰ ਤੁਹਾਡਾ ਕੋਈ ਯਾਰ ਦੋਸਤ ਤੁਹਾਡੇ ਨਾਲ ਸ਼ਾਰਟਸ ਜਿਹੜੇ ਐਕਟਿੰਗ ਕਰਕੇ, ਉਸ ਕਿਸੇ ਦੀ ਵੌਇਸ ਲੈ ਕੇ ਉਸ ਦੇ ਉੱਪਰ ਐਕਟਿੰਗ ਕਰਕੇ ਤੁਸੀਂ ਉਹ ਅਪਲੋਡ ਕਰ ਸਕਦੇ ਹੋ, ਤਾਂ ਤੁਹਾਡੇ ਜਿਹੜੇ ਸ਼ਾਰਟਸ ਨੇ ਉਹ ਮਾਨਿਆ ਹੋਣਗੇ, ਉਸ ਨੂੰ ਮੰਨਿਆ ਜਾਏਗਾ। ਲੇਕਿਨ ਜਿਸ ਦਾ YouTube channel ਚੱਲਦਾ ਪਿਆ ਆਲਮੋਸਟ ਕਿਸੇ ਦੂਸਰੇ ਕਰੈਕਟਰ ਦਾ, ਅਗਰ ਉਸ ਦੀ ਵੀਡੀਓ ਲੈ ਕੇ ਤੁਸੀਂ ਆਪਣੀ ਐਕਟਿੰਗ ਤੇ ਕਿਸੇ ਦੀ ਵੌਇਸ ਲੈ ਕੇ ਅਗਰ ਤੁਸੀਂ ਸਭ ਨੂੰ ਜੋੜ ਕੇ ਤੁਸੀਂ ਆਪਣੇ ਚੈਨਲ ਦੇ ਉੱਪਰ ਸ਼ਾਰਟਸ ਜਿਹੜਾ ਅਪਲੋਡ ਕਰਦੇ ਹੋ, ਉਸ ਨੂੰ ਨਹੀਂ ਮੰਨਿਆ ਜਾਏਗਾ, ਉਸ ਨੂੰ ਰਿਜੈਕਟ ਕਰ ਦਿੱਤਾ ਜਾਏਗਾ ਜਦੋਂ ਤੁਸੀਂ ਆਪਣੇ ਚੈਨਲ ਨੂੰ ਮੋਨੋਟਾਈਜ਼ ਕਰਨ ਦੀ ਕੋਸ਼ਿਸ਼ ਕਰੋਗੇ। ਬੇਸਿਕ ਮੇਰੇ ਨਾਲ ਇਦਾਂ ਹੀ ਹੋਇਆ ਵਾ। ਇੰਨੇ 1.5 ਸਾਲ ਦੀ ਮਿਹਨਤ ਜਿਹੜੀ ਕੀਤੀ ਹੋਈ ਬੇਕਾਰ ਦਿਸਦੀ ਹੋਈ ਨਜ਼ਰ ਆ ਰਹੀ ਸੀ, ਲੇਕਿਨ ਉਸ ਦੇ ਵਿੱਚ ਇੱਕ ਲਾਸਟ ਥੱਲੇ ਵਾਲਾ ਜਿਹੜਾ ਆਪਸ਼ਨ ਆਇਆ ਸੀ ਉਹਨਾਂ ਦਾ, ਜਿਹੜਾ ਉਹਨਾਂ ਨੇ ਜੀਮੇਲ ਕਰਕੇ ਮੈਨੂੰ ਦੱਸਿਆ ਵੀ ਤੁਸੀਂ ਕੀ ਨਹੀਂ ਕਰਨਾ, ਜਿਸ ਦੇ ਕਰਕੇ ਤੁਹਾਡਾ ਜਿਹੜਾ ਚੈਨਲ ਮੋਨੋਟਾਈਜ਼ ਹੋਣ ਤੋਂ ਰੁਕਿਆ ਵਾ। ਫਿਰ ਸਾਰੀਆਂ ਜੀਮੇਲਸ ਮੈਂ ਜਿਹੜੀਆਂ ਮੈਨੂੰ 3 ਜੀਮੇਲਸ ਆਈਆਂ ਸੀਗੀਆਂ, ਜੀਮੇਲ ਮੈਂ ਪੜ੍ਹ ਕੇ ਉਸ ਦੇ ਉੱਪਰ ਹੀ ਤੁਸੀਂ ਹੁਣ ਬੇਸ਼ੱਕ ਮੇਰੇ ਚੈਨਲ ਨੂੰ ਤੁਸੀਂ ਆਪ ਖੋਲ੍ਹ ਕੇ ਦੇਖ ਲਿਓ, ਮੇਰੇ ਚੈਨਲ ਦੇ ਉੱਪਰ ਇੱਕ ਵੀ ਸ਼ਾਰਟਸ ਹੈ ਜਿਹੜਾ ਨਹੀਂ ਮਿਲੇਗਾ। ਉਸ ਸਾਰੇ ਸ਼ਾਰਟਸ ਜਿੰਨੇ ਵੀ ਪਾਏ ਹੋਏ ਨੇ, ਤਕਰੀਬਨ 460 61 ਸ਼ਾਰਟਸ ਸੀਗੇ, ਉਸ ਸਾਰੇ ਸ਼ਾਰਟਸ ਨੂੰ ਪ੍ਰਾਈਵੇਟ ਕਰ ਦਿੱਤਾ ਗਿਆ। ਮੈਂ ਖੁਦ ਕੀਤਾ ਵਾ, ਕਿਉਂਕਿ YouTube ਦੀ ਗਾਈਡਲਾਈਨਸ ਦੇ ਅਕੋਰਡਿੰਗ ਉਸ ਸ਼ਾਰਟਸ ਨੂੰ, ਜਿਹੜੇ ਦੂਸਰੇ ਕਰੈਕਟਰ ਦੇ ਸ਼ਾਰਟਸ ਨੂੰ ਮੈਂ ਆਪਣੇ ਚੈਨਲ ਦੇ ਉੱਪਰ ਅਪਲੋਡ ਨਹੀਂ ਕਰ ਸਕਦਾ। ਬੇਸਿਕ ਉਸ ਦਾ ਆਪਣਾ ਚੈਨਲ ਜਿਹੜਾ ਉਹ ਚੱਲ ਰਿਹਾ ਵਾ, ਮੇਰਾ ਵਲੌਗਿੰਗ ਵਾਲਾ ਵਾ, ਉਹਨਾਂ ਦਾ ਸ਼ਾਰਟਸ ਦਾ ਵਾ, ਉਸ ਦੇ ਰਿਕਾਰਡਿੰਗ ਮੈਂ ਆਪਣੇ ਚੈਨਲ ਦੇ ਉੱਪਰ ਸ਼ਾਰਟਸ ਕਿਸੇ ਦੂਸਰੇ ਕਰੈਕਟਰ ਨਾਲ ਐਡਿਟ ਕਰਕੇ ਨਹੀਂ ਪਾ ਸਕਦਾ, ਜਿਸ ਕਰਕੇ ਮੇਰਾ ਜਿਹੜਾ ਮੋਨੋਟਾਈਜ਼ ਚੈਨਲ ਹੁੰਦਾ ਹੁੰਦਾ ਰੁਕ ਗਿਆ। ਸ਼ਾਇਦ ਮੇਰੇ ਕੋਲੋਂ ਇਹ ਗਲਤੀ ਹੋਈ ਹੈ, ਲੇਕਿਨ ਤੁਸੀਂ ਇਸ ਚੀਜ਼ ਨੂੰ ਨਾ ਦੁਹਰਾਉਣਾ। ਅਗਰ ਤਾਂ ਤੁਹਾਡੇ ਕੋਲ ਕੋਈ ਆਪਣਾ ਫਰੈਂਡ ਹੈ ਜਾਂ ਫਿਰ ਤੁਸੀਂ ਆਪ ਇਕੱਲੇ ਦੀ ਵੀਡੀਓ ਜਿਹੜੀ ਸ਼ੂਟ ਕਰਕੇ ਤੁਸੀਂ ਪਾ ਸਕਦੇ ਹੋ ਤੇ ਉਹ ਪਾਓ, ਅਗਰ ਜੇ ਤੁਸੀਂ ਸ਼ਾਰਟਸ ਪਾ ਸਕਦੇ ਹੋ ਤੇ। ਪਰ ਕਿਸੇ ਦੇ ਚੈਨਲ ਚੱਲਦੇ ਹੋਏ ਦੇ ਵਿੱਚੋਂ ਕਿਸੇ ਦੂਸਰੇ ਕਰੈਕਟਰ ਦਾ ਤੁਸੀਂ ਵੀਡੀਓ ਸ਼ਾਰਟ ਲੈ ਕੇ ਉਸ ਦੇ ਨਾਲ ਐਡੀਟਿੰਗ ਕਰਕੇ ਤੁਸੀਂ ਪਾਓਗੇ ਤੇ ਤੁਹਾਡੇ ਫੋਨ ਦੇ ਉੱਪਰ ਜਦੋਂ ਮੋਨੋਟਾਈਜ਼ ਦੀ ਆਪਸ਼ਨ ਆਣੀ ਹੈ, ਉਹਦੇ ਉੱਪਰ ਫਸਟ ਆਫ ਆਲ ਜਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ ਵਾ, ਅਗਲੇ ਹੀ 24 ਘੰਟਿਆਂ ਦੇ ਵਿੱਚ ਤੁਹਾਡੇ ਕੋਲ ਰੀਯੂਜ਼ ਕੰਟੈਂਟ ਦੀ ਜਿਹੜੀ ਇੱਕ ਰੋਕ ਹੈ ਨਾ, ਉਹ ਲੱਗ ਕੇ ਆ ਜਾਣੀ ਹੈ ਤੇ ਜਿਸ ਦੇ ਨਾਲ ਤੁਹਾਡਾ ਚੈਨਲ ਜਿਹੜਾ ਮੋਨੋਟਾਈਜ਼ ਹੋਣ ਤੋਂ ਰੁਕ ਜਾਣਾ ਵਾ। ਮੇਰੇ ਨਾਲ ਇਸੇ ਤਰ੍ਹਾਂ ਹੋਇਆ ਵਾ। ਪਰਸੋਂ ਅਪੀਲ ਕੀਤੀ ਸੀ, ਅੱਜ ਫੇਰ ਰੀਯੂਜ਼ ਕੰਟੈਂਟ ਆ ਗਿਆ। ਤੇ ਕਿਹੜੀਆਂ ਚੀਜ਼ਾਂ ਕਰਨੀਆਂ, ਕਿਹੜੀਆਂ ਚੀਜ਼ਾਂ ਨਹੀਂ ਕਰਨੀਆਂ, ਇਹ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਵਾਂ। ਪਹਿਲੇ ਤੇ ਮੈਂ ਤੁਹਾਨੂੰ ਦੱਸ ਹੀ ਚੁੱਕਾ ਵਾਂ ਵੀ ਕਿਸੇ ਦੂਸਰੇ ਦਾ ਕਰੈਕਟਰ ਦਾ ਤੁਸੀਂ ਕੰਟੈਂਟ ਲੈ ਕੇ ਆਪਣੇ ਨਾਲ ਐਡਿਟ ਕਰਕੇ ਤੁਸੀਂ ਨਹੀਂ ਪਾ ਸਕਦੇ। ਅਗਰ ਜੇ ਤੁਹਾਡਾ ਵਲੌਗਿੰਗ ਵਾਲਾ ਚੈਨਲ ਹੈ, ਉਹ ਤੁਹਾਡੇ ਰੈਸਟੀਕੇਟ ਹੋ ਜਾਏਗਾ ਤੇ ਤੁਹਾਡਾ ਜਿਹੜਾ ਚੈਨਲ ਹੈ ਉਹ ਮੋਨੋਟਾਈਜ਼ ਹੋਣ ਤੋਂ ਰੁਕ ਜਾਏਗਾ। ਸੈਕਿੰਡ, ਜਿਹੜੀਆਂ ਚੀਜ਼ਾਂ ਕਰਨੀਆਂ ਨੇ, ਮੰਨ ਲਓ ਅਗਰ ਕੋਈ ਕਲਿੱਪ ਤੁਸੀਂ ਚੱਕੀ ਹੈ ਕਿਸੇ ਦੂਸਰੇ ਕਰੈਕਟਰ ਦੀ, ਉਸ ਦੇ ਵਿੱਚ ਤੁਸੀਂ ਆਪਣੀ ਐਕਟੀਵਿਟੀ ਕਰਕੇ, ਤੁਸੀਂ ਬੈਕ ਵੌਇਸ ਓਵਰ ਕਰਕੇ ਵੀ ਉਹ ਪਰਸਨ ਕਿਹੜੀ ਐਕਟੀਵਿਟੀ ਕਰ ਰਿਹਾ, ਕੀ ਕਰਦਾ ਪਿਆ, ਕੀ ਨਹੀਂ ਕਰਦਾ ਪਿਆ, ਉਹ ਸਾਰੀ ਤੁਸੀਂ ਆਪਣੀ ਬੈਕਗ੍ਰਾਉਂਡ ਵੌਇਸ ਕਰਕੇ ਤੇ ਉਸ ਦੇ ਵਿੱਚ ਹਲਕਾ ਫੁਲਕਾ ਤੁਸੀਂ ਕਟਿੰਗ ਕਰਕੇ ਉਸ ਨੂੰ ਤੁਸੀਂ ਅਪਲੋਡ ਕਰ ਸਕਦੇ ਹੋ ਤੇ ਉਸ ਚੀਜ਼ ਨੂੰ YouTube ਜਿਹੜਾ ਐਕਸੈਪਟ ਕਰ ਲੈਂਦਾ ਵਾ। ਤੁਸੀਂ ਦੇਖਿਆ ਹੋਣਾ ਵਾ, ਕਾਫੀ ਲੋਕਾਂ ਨੇ ਚਾਈਨੀਜ਼ ਲੋਕਾਂ ਦੀ ਜਿਹੜੀਆਂ ਕਲਿੱਪ ਚੁੱਕੀਆਂ ਹੋਈਆਂ ਨੇ, ਪਿੱਛੋਂ ਵੌਇਸ ਓਵਰ ਕਰਦੇ ਨੇ, ਉਸ ਤੋਂ ਬਾਅਦ ਮੈਂ ਉਹਨੂੰ ਹਲਕੀ ਫੁਲਕੀ ਉੱਪਰ ਨੀਚੇ ਕਟਿੰਗ ਕਰਕੇ ਤੇ ਉਹਨੂੰ ਅਪਲੋਡ ਕਰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਚੈਨਲ ਜਿਹੜਾ ਮੋਨੋਟਾਈਜ਼ ਹੋਇਆ ਹੋਇਆ ਵਾ। ਮੈਂ ਬਹੁਤ ਚੈਨਲ ਦੇਖੇ ਨੇ, ਮੈਂ ਇਹੀ ਸਭ ਹੁਣ ਸਟੱਡੀ ਕਰਦਾ ਪਿਆ ਸੀ ਵੀ ਮੇਰੇ ਨਾਲ ਕੀ ਘਟਿਆ ਵਾ ਤੇ ਅਗਲੇ ਜਿਹੜੇ ਚੈਨਲ ਚਲਾ ਰਹੇ ਨੇ ਉਹਨਾਂ ਨਾਲ ਕੀ ਆ। ਤੇ ਸੈਕਿੰਡ ਗੱਲ, ਤੁਸੀਂ ਦੇਖਿਆ ਹੋਣਾ ਵਾ ਕਿ ਲੋਕ ਜ਼ਿਆਦਾਤਰ ਗ੍ਰੀਨ ਵੀਡੀਓ ਬਣਾ ਰਹੇ ਨੇ, ਗ੍ਰੀਨ ਸਾਈਡ ਵੀਡੀਓ ਬਣਾ ਰਹੇ ਨੇ। ਜਿਵੇਂ ਕਿਸੇ ਵੀ ਵੀਡੀਓ ਲੈ ਲਈ, ਉਸ ਦੇ ਬਾਅਦ ਆਪਣਾ ਫੇਸ ਜਿਹੜਾ ਨਿੱਕਾ ਜਿਹਾ ਹਲਕਾ ਜਿਹਾ ਥੱਲੇ ਦੀ ਸਾਈਡ, ਲੈਫਟ ਰਾਈਟ ਜਾਂ ਫਿਰ ਫਰੰਟ ਬੈਕ ਕਿਤੇ ਵੀ ਦੇ ਦਿੰਦੇ ਨੇ। ਉਸ ਤੋਂ ਬਾਅਦ ਮੈਂ ਆਪਣੀ ਹਲਕੀ ਫੁਲਕੀ ਜਿਹੜੀ ਵੌਇਸ ਓਵਰ ਕਰਦੇ ਪਏ ਨੇ ਤੇ ਉਸ ਦੇ ਨਾਲ ਜਿਹੜਾ YouTube ਇਸ ਚੀਜ਼ ਨੂੰ ਵੀ YouTube ਮਾਨਤਾ ਦਿੰਦਾ ਵਾ, ਗ੍ਰੀਨ ਸਕਰੀਨ ਯਾਨੀ ਕਿ ਕਿਹਾ ਜਾਂਦਾ ਵੀਡੀਓ ਨੂੰ, ਤੇ ਉਸ ਨੂੰ ਵੀ YouTube ਜਿਹੜਾ ਮਾਨਤਾ ਦਿੰਦਾ ਪਿਆ ਵਾ। ਗ੍ਰੀਨ ਸਕਰੀਨ ਵਾਲੀ ਜਿਹੜੀ ਵੀਡੀਓ ਉਹ ਚੈਨਲ ਵੀ ਮੋਨੋਟਾਈਜ਼ ਕੀਤੇ ਜਾਣਗੇ। ਠੀਕ ਹੈ, ਦੋ ਕੈਟਾਗਰੀਆਂ ਹੋ ਗਈਆਂ। ਤੇ ਤੀਸਰੀ ਕੈਟਾਗਰੀ ਉਹ ਹੈਗੀ ਹੈ ਜਿਸ ਦੇ ਵਿੱਚ ਤੁਸੀਂ ਕੋਈ ਵੀ ਜਿਵੇਂ ਵੀਡੀਓ ਅਗਰ ਜੇ ਕਿਸੇ ਦੀ ਲੈਂਦੇ ਹੋ, ਉਸ ਦੇ ਵਿੱਚ ਫੁੱਲ ਵੀਡੀਓ ਤੁਸੀਂ ਵਾਚ ਕਰ ਸਕਦੇ ਹੋ। ਉਸ ਦੇ ਬਾਅਦ ਲਾਸਟ ਤੇ ਤੁਸੀਂ ਆਪਣਾ ਫੇਸ ਦਿਖਾ ਕੇ ਵੀ ਇਹ ਵੀਡੀਓ ਕਿੱਦਾਂ ਲੱਗੀ, ਅਗਰ ਚੰਗੀ ਲੱਗੀ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਇਸ ਤਰ੍ਹਾਂ ਕਰਕੇ ਤੁਸੀਂ ਸਾਰੇ ਕਮੈਂਟਸ ਕਰਕੇ ਉਸ ਤੋਂ ਬਾਅਦ ਵਿੱਚ ਤੁਸੀਂ ਉਸ ਵੀਡੀਓ ਨੂੰ ਅਪਲੋਡ ਕਰ ਸਕਦੇ ਹੋ। ਉਸ ਵੀਡੀਓ ਨੂੰ ਵੀ YouTube ਮਾਨਤਾ ਦਿੰਦਾ ਵਾ। ਮੇਰੇ ਕੋਲੋਂ ਜਿਹੜੀਆਂ ਗਲਤੀਆਂ ਹੋਈਆਂ ਨੇ, ਮੈਂ ਚਾਹੁੰਦਾ ਵਾਂ ਕਿ ਮੇਰੇ ਜਿਹੜੇ ਹੋਰ ਯੂਟਿਊਬਰ, ਜਿਹੜੇ ਨਵੇਂ ਯੂਟਿਊਬਰ ਨੇ ਮੇਰੇ ਵਰਗੇ, ਜਿਨ੍ਹਾਂ ਨੂੰ ਹਾਲੇ ਸਾਲ ਸਾਲ ਹੀ ਹੋਇਆ, ਜਿਨ੍ਹਾਂ ਦੇ ਚੈਨਲ ਕਈ ਵਾਰੀ ਕਿਸਮਤ ਦੇ ਨਾਲ ਮੋਨੋਟਾਈਜ਼ ਹੋ ਜਾਂਦੇ ਨੇ ਛੇਤੀ, ਤੇ ਕਈਆਂ ਦਾ ਲੱਕ ਨਹੀਂ ਕੰਮ ਕਰਦਾ, ਜਿਵੇਂ ਕਿ ਮੈਨੂੰ ਸਾਲ ਹੋ ਗਿਆ ਵਾ ਮਿਹਨਤ ਕਰਦੇ ਨੂੰ, ਬਟ ਹੁਣ ਮੌਕਾ ਮਿਲਿਆ ਸੀਗਾ ਮੇਰੇ ਨੂੰ ਮੇਰਾ ਚੈਨਲ ਮੋਨੋਟਾਈਜ਼ ਕਰਨ ਲਈ, ਲੇਕਿਨ ਉਹਦੇ ਕਾਰਨ ਵੀ ਉਹਦੇ ਵਿੱਚ ਵੀ ਰੁਕਾਵਟ ਪੈ ਗਈ ਤੇ ਮੇਰਾ ਚੈਨਲ ਜਿਹੜਾ ਮੋਨੋਟਾਈਜ਼ ਹੋਣ ਤੋਂ ਰੁਕ ਗਿਆ।
ਠੀਕ ਹੈ। ਤੇ ਚਲੋ ਕੋਈ ਗੱਲ ਨਹੀਂ, ਲੇਕਿਨ ਫਿਰ ਵੀ ਕੋਸ਼ਿਸ਼ ਇਹੀ ਰਹੇਗੀ ਕਿ ਹੁਣ ਆਪਣੇ ਜਿਹੜੇ ਪਰਸਨਲੀ ਸ਼ਾਰਟਸ ਨੇ ਉਹ ਮੈਂ ਆਪਣੀ ਆਵਾਜ਼ ਦੇ ਵਿੱਚ, ਯਾਨੀ ਕਿ ਆਪਣੀ ਆਵਾਜ਼ ਦੇ ਵਿੱਚ ਜਿਹੜੇ ਸ਼ਾਰਟਸ ਬਣਾ ਕੇ ਤੇ ਅਪਲੋਡ ਕਰਾਂ, ਤਾਂ ਜੋ ਮੇਰੇ ਚੈਨਲ ਦੇ ਉੱਪਰ ਹੋਰ ਵਾਧੂ ਆਡੀਅੰਸ ਜਿਹੜੀ ਹੈ ਜੁੜ ਸਕੇ। ਕਿਉਂਕਿ ਮੇਰੀ ਪਰਸਨਲ ਜਿਹੜੀ ਵੌਇਸ ਆ ਉਹ ਤੁਸੀਂ ਸਿਰਫ ਮੇਰੇ ਵਲੌਗ ਦੇ ਵਿੱਚ ਸੁਣੀ ਹੈ ਤੇ ਉਹਦੇ ਵਿੱਚ ਮੇਰੀ ਕਿਸੇ ਵੀ ਵੀਡੀਓ ਵਿੱਚ ਕੋਈ ਇਫੈਕਟ ਨਹੀਂ ਆਇਆ। ਹਾਂ, ਇੱਕ ਵੀਰ ਜੀ ਆਏ ਸੀ ਫੂਡ ਵਲੌਗਰ, ਤੁਸੀਂ ਦੇਖਿਆ ਹੋਣਾ, ਮੇਰੀ ਵੀਡੀਓ ਚੜ੍ਹੀਆਂ ਹੋਈਆਂ ਸੀ ਪਹਿਲੇ, ਮੈਂ ਹੁਣ ਉਹ ਵੀ ਪ੍ਰਾਈਵੇਟ ਕੀਤੀਆਂ ਨੇ ਕਿਉਂਕਿ ਮੈਨੂੰ ਕਰਨੀਆਂ ਪੈਣੀਆਂ ਸੀਗੀਆਂ, ਕਿਉਂਕਿ ਮੇਰਾ ਚੈਨਲ ਜਿਹੜਾ ਮੋਨੋਟਾਈਜ਼ ਸਿਰਫ ਉਹਨਾਂ ਕਾਰਨਾਂ ਕਰਕੇ ਹੀ ਰੁਕਿਆ ਵਾ, ਠੀਕ ਹੈ। ਤੇ ਚੌਥੀ ਤੇ ਲਾਸਟ ਜਿਹੜੀ ਉਹਨਾਂ ਨੇ YouTube ਵਾਲਿਆਂ ਨੇ ਜੀਮੇਲ ਦੇ ਉੱਪਰ ਐਡ ਕੀਤੀ ਹੋਈ ਸੀਗੀ, ਉਹਨਾਂ ਨੇ ਮੇਰੀ ਲੈਂਗੁਏਜ ਨੂੰ ਹੀ ਜਿਹੜਾ ਟੈਗ ਨਹੀਂ, ਯਾਨੀ ਕਿ ਕੈਚ ਨਹੀਂ ਕਰ ਪਾਏ, ਕਿਉਂਕਿ ਮੇਰੀਆਂ ਬੇਸਿਕ ਜਿਹੜੀਆਂ ਹਿੰਦੀ ਤੇ ਪੰਜਾਬੀ ਦੇ ਵਿੱਚ ਦੋਵਾਂ ਦੇ ਵਿੱਚ ਜਿਹੜੀਆਂ ਮੇਰੇ Vlogs ਵੀ ਪਏ ਹੋਏ ਨੇ ਤੇ Vlogs ਵੀ ਪਏ ਹੋਏ ਨੇ
ਇੱਧਰ ਆ ਯਾਰ, ਤੂੰ ਬਾਹਰ
ਤੇ ਪਲੱਸ ਮੇਰੇ ਸ਼ਾਰਟਸ ਵੀ ਪਏ ਹੋਏ ਸੀਗੇ, ਜਿਸ ਦੇ ਕਰਕੇ ਉਹਨਾਂ ਨੇ ਮੇਰੀ ਜਿਹੜੀ ਲੈਂਗੁਏਜ ਉਹ ਕੈਚ ਨਹੀਂ ਕਰ ਪਾਏ। ਫਿਰ ਕਹਿੰਦੇ ਉਹਨਾਂ ਨੇ ਕਿਹਾ ਕਿ ਅੱਛੀ ਤਰ੍ਹਾਂ ਤੁਸੀਂ ਚੈਨਲ ਨੂੰ ਪਹਿਲਾਂ ਮੇਨਟੇਨ ਕਰੋ, ਜਿਹਦੇ ਵਿੱਚ ਤੁਹਾਡਾ ਫੇਸਬੁੱਕ ਲਿੰਕ ਹੋਣਾ ਚਾਹੀਦਾ ਵਾ, ਇੰਸਟਾਗ੍ਰਾਮ ਲਿੰਕ ਹੋਣਾ ਚਾਹੀਦਾ ਵਾ, ਜੇ ਤੁਹਾਡੇ ਕੋਲ ਹੈ ਨਹੀਂ ਤੇ ਕੋਈ ਹੋਰ ਅਦਰ ਜਿਵੇਂ ਪਲੇਟਫਾਰਮ ਹੈ ਨੇ, ਉਹ ਲਿੰਕ ਤੁਸੀਂ ਆਪਣੇ ਪਾ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਹੋਰ ਕੀ ਕਰਨਾ ਵਾ ਕਿ ਆਪਣੇ ਜਿਹੜਾ ਟੈਗ, ਟਾਈਟਲ, ਡਿਸਕ੍ਰਿਪਸ਼ਨ, ਇਹ ਤਿੰਨ ਚੀਜ਼ਾਂ ਜਦੋਂ ਤੁਸੀਂ ਕ੍ਰੋਮ ਦੇ ਉੱਪਰ ਸੈਟਿੰਗ ਕਰਦੇ ਹੋ, ਇਸ ਦੇ ਉੱਪਰ ਤੁਸੀਂ ਪ੍ਰੋਪਰ ਇੱਕੋ ਹੀ ਲੈਂਗੁਏਜ ਸੈੱਟ ਕਰਨੀ ਹੈ, ਜਿਹੜੀ ਵੀ ਤੁਸੀਂ ਬੋਲਦੇ ਹੋ, ਲਿਖਦੇ ਹੋ ਜਾਂ ਤੁਸੀਂ ਲੋਕਾਂ ਨੂੰ ਦਰਸਾਉਂਦੇ ਹੋ, ਠੀਕ ਹੈ। ਮੈਂ ਹੁਣ ਜਾ ਕੇ ਕਿੱਥੇ ਆਪਣੀ ਟੋਟਲ ਤਿੰਨੋਂ ਲੈਂਗੁਏਜ ਨੇ ਜਿਹੜੀਆਂ ਉਹ ਸੈੱਟ ਕੀਤੀਆਂ ਵਾ। ਹੁਣ ਪਤਾ ਲੱਗਿਆ ਵਾ ਵੀ ਨਹੀਂ ਯਾਰ, YouTube ਦੇ ਉੱਪਰ ਕੀ ਕੀ ਗਲਤੀਆਂ ਹੁੰਦੀਆਂ ਨੇ ਤੇ ਕੀ ਕੀ ਸਾਨੂੰ ਸੁਧਾਰਨੀਆਂ ਚਾਹੀਦੀਆਂ ਵਾ। ਹੋਰ ਅਗਾਂਹ ਦੇ ਲਾਈਫ ਦੇ ਵਿੱਚ ਹੋਰ ਸਿੱਖਣ ਲਈ YouTube ਨੂੰ ਜਿੱਦਾਂ ਜਿੱਦਾਂ YouTube ਨਵੀਂ ਨਵੀਂ ਗਾਈਡਲਾਈਨਸ ਜਿਹੜੀਆਂ ਲਿਆਂਦਾ ਪਿਆ ਵਾ, ਉਸ ਦੇ ਰਿਕਾਰਡਿੰਗ ਬਹੁਤ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਪਰੇਸ਼ਾਨੀ ਵੀ ਆਉਣ ਵਾਲੀ ਹੈ, ਕਿਉਂਕਿ ਮੇਰੇ ਵਰਗਾ ਜਿਹੜਾ ਨਵਾਂ ਯੂਟਿਊਬਰ ਹੈ ਉਹਨੂੰ ਤਾਂ ਇਹ ਚੀਜ਼ਾਂ ਪਤਾ ਹੀ ਨਹੀਂ ਹੈਗੀਆਂ। ਜਿਹੜੇ ਪੁਰਾਣੇ ਬੇਸਿਕ ਕਰ ਰਹੇ ਨੇ ਉਹਨਾਂ ਨੂੰ ਇਹ ਸਭ ਚੀਜ਼ਾਂ ਪਤਾ ਨੇ, ਠੀਕ ਹੈ। ਮੈਨੂੰ ਫਸਟ ਆਫ ਆਲ ਹੁਣ ਪਤਾ ਲੱਗੀਆਂ ਵਾ ਵੀ ਮੈਂ ਕਿਸੇ ਦੇ ਜਿਹੜੇ ਸ਼ਾਰਟਸ ਦੇ ਨਾਲ ਆਪਣਾ ਸ਼ਾਰਟਸ ਜਿਹੜਾ ਐਡਿਟ ਕਰਕੇ ਨਹੀਂ ਪਾ ਸਕਦਾ ਸੀਗਾ, ਜਿਸ ਕਰਕੇ ਮੇਰੇ ਜਿਹੜੇ ਚੈਨਲ ਦੇ ਉੱਪਰ ਰੀਯੂਜ਼ ਕੰਟੈਂਟ ਆ ਗਿਆ ਵਾ, ਠੀਕ ਹੈ। ਉਸ ਤੋਂ ਇਲਾਵਾ ਹੋਰ ਕੀ ਕੀਤਾ ਗਿਆ ਵਾ ਕਿ ਜਿਵੇਂ ਕਿ ਮੈਂ ਇੱਕ ਦੋ ਚੀਜ਼ਾਂ ਹੋਰ ਕੀਤੀਆਂ ਸੀ, ਜਿਵੇਂ ਆਪਾਂ ਨਾ ਕਿਸੇ ਦੇ ਨਾਲ ਸਾਈਡ ਵੀਡੀਓ ਬਣਾ ਲੈਂਦੇ ਹਾਂ ਕਿਸੇ ਦੇ ਨਾਲ, ਗ੍ਰੀਨ ਸਕਰੀਨ ਦੇ ਨਾਲ ਦੋ ਤਿੰਨ ਆਪਸ਼ਨ ਆਉਂਦੀਆਂ, ਸਾਈਡ ਸਕਰੀਨ ਵੀਡੀਓ ਵੀ ਆਉਂਦੀਆਂ ਵਾ। ਸਾਈਡ ਸਕਰੀਨ ਵਾਲੀ ਵੀਡੀਓ ਵੀ ਮੈਂ ਆਪਣੇ ਸ਼ਾਰਟਸ ਦੇ ਵਿੱਚ ਅਪਲੋਡ ਕੀਤੀਆਂ ਹੋਈਆਂ ਸੀਗੀਆਂ, ਜਿਸ ਦੇ ਕਰਕੇ ਉਹਨਾਂ ਨੇ ਉਹ ਵੀ ਕੈਚ ਕਰ ਲਈਆਂ। ਕਿਉਂਕਿ ਪਹਿਲੇ YouTube ਵਾਲੇ ਜਿਵੇਂ ਵਰਕਰ ਆਪ ਦੇਖਦੇ ਸੀਗੇ, ਤੇ ਹੁਣ ਉਹਨਾਂ ਨੇ ਇੱਕ ਇਹੋ ਜਿਹਾ AI ਬਿਠਾ ਦਿੱਤਾ ਗਿਆ ਜੋ ਤੁਹਾਡੇ ਚੈਨਲ ਨੂੰ ਫੁੱਲ ਜਿਹੜਾ ਵਾ ਵਾਚ ਕਰਦਾ ਵਾ, ਜਿਹੜੀ ਗਲਤੀ ਹੋਈ ਉਹਨੇ ਇੱਕ ਸਕਿੰਟ ਦੇ ਵਿੱਚ ਕੱਢ ਕੇ ਤੁਹਾਨੂੰ ਮੈਸੇਜ ਭੇਜ ਦੇਣਾ ਵਾ ਵੀ ਤੁਸੀਂ ਆਪਣੇ ਚੈਨਲ ਦੇ ਉੱਪਰ ਇਹ ਗਲਤੀ ਜਿਹੜੀ ਉਹ ਕਰਦੇ ਪਏ ਹੋ। ਠੀਕ ਹੈ, ਇਹ ਸਭ ਚੀਜ਼ਾਂ ਨੂੰ ਨੋਟਿਸ ਰੱਖਦੇ ਹੋਏ ਜਿਹੜਾ ਮੇਰਾ ਚੈਨਲ ਹੈ ਉਹ ਮੋਨੋਟਾਈਜ਼ ਹੋਣ ਤੋਂ ਰਹਿ ਗਿਆ ਵਾ। ਤੇ ਅਗਰ ਜੇ ਕਿਸੇ ਨੂੰ ਕੁਛ ਪੁੱਛਣਾ ਹੋਵੇ, ਮੇਰੇ ਕੋਲੋਂ ਮੈਸੇਜ ਕਰਕੇ ਪੁੱਛ ਸਕਦਾ ਵਾ, ਠੀਕ ਹੈ, ਤੇ ਮੈਂ ਉਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ ਜਿੰਨੀ ਕਿ ਇਨਫੋਰਮੇਸ਼ਨ ਮੇਰੇ ਕੋਲ ਹੈ। ਕਿਉਂਕਿ ਮੈਂ ਨਹੀਂ ਚਾਹੁੰਦਾ ਜਿਵੇਂ ਮੇਰਾ ਜਿਹੜਾ ਚੈਨਲ ਹੈ ਉਹ ਮੋਨੋਟਾਈਜ਼ ਹੋਣ ਤੋਂ ਰੁਕ ਗਿਆ ਵਾ, ਕਿਸੇ ਹੋਰ ਦਾ ਚੈਨਲ ਹੈ ਜਿਹੜਾ ਉਹ ਮੋਨੋਟਾਈਜ਼ ਹੋਣ ਤੋਂ ਰੁਕ ਜਾਵੇ। ਬੜੀ ਵੱਡੀ ਗਲਤੀ ਹੋ ਗਈ ਮੇਰੇ ਕੋਲੋਂ। ਮੇਰੇ ਖੁਦ ਦੇ ਕੰਟੈਂਟ ਜਿਹੜੇ ਅਪਲੋਡ ਕੀਤੇ ਹੋਏ, ਹਿੰਦੀ ਪੰਜਾਬੀ ਦੋਵੇਂ ਹੀ ਮਿਕਸ ਕਰਕੇ ਹਮੇਸ਼ਾ ਜਿਹੜੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਕਿ ਜਦ ਮੈਨੂੰ ਇਹ ਲੱਗਦਾ ਸੀ ਵੀ ਸ਼ਾਇਦ ਹਿੰਦੀ ਜਿਹੜਾ Vlog ਹੈ ਜਾਂ ਹਿੰਦੀ ਲੈਂਗੁਏਜ ਲੋਕ ਜ਼ਿਆਦਾ ਸਮਝਦੇ ਨੇ, ਜਿਸ ਕਰਕੇ ਹਿੰਦੀ ਦੇ ਵਿੱਚ ਬਣਾਵਾਂ। ਫਿਰ ਬਾਅਦ ਵਿੱਚ ਸਮਝ ਆਈ ਯਾਰ ਵੀ ਨਹੀਂ ਯਾਰ, ਮੈਂ ਪੰਜਾਬੀ ਬੋਲਦਾ ਵਾਂ, ਫਿਰ ਜੇ ਬਾਈ ਦੇ ਮੈਨੂੰ ਲਾਈਫ ਦੇ ਵਿੱਚ ਹਿੰਦੀ ਹੀ ਕੈਰੀ ਕਰਨਾ ਪੈ ਗਿਆ, ਮੈਂ ਕਿਵੇਂ ਕਰੂੰਗਾ। ਹਿੰਦੀ ਵਾਲੇ Vlog ਨੂੰ ਕਨਵਰਟ ਫਿਰ ਮੈਂ ਪੰਜਾਬੀ ਦੇ ਵਿੱਚ ਕੀਤਾ, ਬਟ ਉਸਦੀ ਲੈਂਗੁਏਜ ਸੈੱਟ ਨਹੀਂ ਕੀਤੀ ਕਦੀ ਵੀ ਮੈਂ। ਹੁਣ ਜੇ ਮੈਂ ਲੈਂਗੁਏਜ ਹਰੇਕ ਵੀਡੀਓ ਦੀ, ਹੁਣ ਮੇਰੇ ਕੋਲ ਤੁਸੀਂ ਦੇਖਣਾ 497 ਵੀਡੀਓ ਨੇ ਜਿਸ ਦੀ ਮੈਨੂੰ ਲੈਂਗੁਏਜ ਜਿਹੜੀ ਸੈੱਟ ਕਰਨੀ ਪੈਣੀ ਹੈ। ਵੀਡੀਓ ਲੈਂਗੁਏਜ ਸੈਟਿੰਗ ਜਿਹੜੀ ਉਹ ਹੁਣ ਮੈਨੂੰ ਹਰ ਇੱਕ ਵੀਡੀਓ ਦੀ ਆਪ ਖੁਦ ਕਰਨੀ ਪੈਣੀ ਹੈ, ਤਾਂ ਅਗਲੀ ਜਿਹੜੀ 20 ਤਰੀਕ ਨੂੰ ਮੈਂ ਦੁਬਾਰਾ ਰੀਅਪੀਲ ਕਰ ਸਕਦਾ, ਜਿਸ ਦੇ ਕਰਕੇ ਮੇਰਾ ਜਿਹੜਾ ਚੈਨਲ ਹੈ ਮੋਨੋਟਾਈਜ਼ ਹੋ ਜਾਏਗਾ। ਮੈਨੂੰ ਕਿਸੇ ਨੇ ਦੱਸਿਆ ਨਹੀਂ, ਮੈਂ ਸਿਰਫ ਪੜ੍ਹਿਆ ਵਾ। ਮੈਂ ਬਹੁਤ ਲੋਕ, ਮੈਂ ਤੁਹਾਨੂੰ ਚੈਟ ਦਿਖਾ ਸਕਦਾ ਵਾਂ ਆਪਣੇ ਫੋਨ ਦੇ ਉੱਪਰ ਵੀ ਮੈਂ ਬਹੁਤ ਲੋਕਾਂ ਨੂੰ ਮੈਂ ਮੈਸੇਜ ਵੀ ਕੀਤੇ, ਲੇਕਿਨ ਉਹਨਾਂ ਦਾ ਪਤਾ ਕੀ ਕਹਿਣਾ ਵਾ, ਉਹਨਾਂ ਦਾ ਕਹਿਣਾ ਪਹਿਲੇ ਪੈਸੇ ਪਾਓਗੇ ਤੁਸੀਂ, ਫਿਰ ਤੁਹਾਡੇ ਚੈਨਲ ਨੂੰ ਅਸੀਂ ਚੈੱਕ ਕਰਾਂਗੇ। ਯਾਰ ਤੁਸੀਂ ਵੀ ਤਾਂ ਇੱਦਾਂ ਹੀ ਬਣੇ ਹੋ, ਜਦੋਂ ਤੁਸੀਂ ਕਿਸੇ ਦੂਸਰੇ ਛੋਟੇ ਯੂਟਿਊਬਰ ਦੀ ਹੈਲਪ ਨਹੀਂ ਕਰ ਸਕਦੇ ਤੇ ਤੁਸੀਂ ਆਪਣੇ ਆਪ ਨੂੰ ਤਾਂ ਫਿਰ ਇੱਕ ਵੱਡੇ ਰਾਜੇ ਹੀ ਹੋ ਗਿਆ ਨਾ YouTube ਦੇ। ਤੁਹਾਡੇ ਨਾਲੋਂ ਵੀ ਬਹੁਤ ਵੱਡੇ ਵੱਡੇ ਮਹਾਰਥੀ ਬੈਠੇ ਨੇ ਜਿਹੜੀ ਹੈਲਪ ਕਰਨ ਨੂੰ ਤਿਆਰ ਬੈਠੇ ਨੇ। ਲੇਕਿਨ ਹੁਣ ਮੇਰਾ ਸਟਾਰਟਅਪ ਸੀਗਾ, ਮੈਨੂੰ ਨਹੀਂ ਸੀ ਪਤਾ। ਹੁਣ ਜਿਸ ਤਰ੍ਹਾਂ ਮੈਂ YouTube ਨੂੰ ਚਲਾਉਣਾ ਪਿਆ ਵਾ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਮੈਂ ਗੌਰ ਕਰਾਂਗਾ ਤੇ ਅਗਰ ਜੇ ਕਿਸੇ ਦੇ ਚੈਨਲ ਦੇ ਉੱਪਰ ਕੋਈ ਵੀ ਪ੍ਰੋਬਲਮ ਆਏਗੀ ਨਾ, ਉਸ ਨੂੰ ਮੈਂ ਆਪਣਾ ਮੈਂ ਇਸੇ ਲਾਈਵ ਦੇ ਵਿੱਚ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਜੇ ਜਿੱਥੋਂ ਤੱਕ ਮੇਰਾ ਚੈਨਲ ਚੱਲੇਗਾ, ਕਿਸੇ ਵੀ ਪਰਸਨ ਨੂੰ ਕੋਈ ਵੀ ਪ੍ਰੋਬਲਮ ਆਏਗੀ ਤੇ ਉਸ ਦੀ ਪ੍ਰੋਬਲਮ ਮੈਂ ਖੁਦ ਸੋਲਵ ਕਰਾਂਗਾ, ਉਹ ਵੀ ਫ੍ਰੀ ਆਫ ਕੋਸਟ, ਕਿਸੇ ਕੋਲੋਂ ਕੋਈ ਚਾਰਜ ਨਹੀਂ ਕਰਾਂਗਾ। ਲੇਕਿਨ ਮੈਂ ਬਹੁਤ ਅੱਜ ਦੇ ਦਿਨ ਦੇ ਵਿੱਚ ਮੈਂ ਬਹੁਤ ਲੋਕਾਂ ਨੂੰ ਮੈਸੇਜ ਕੀਤੇ ਵੀ ਸਰ, ਮੇਰਾ ਚੈਨਲ ਦੇ ਉੱਪਰ ਰੀਯੂਜ਼ ਕੰਟੈਂਟ ਆ ਗਿਆ, ਮੈਂ ਇਹਨੂੰ ਕਿਸ ਤਰ੍ਹਾਂ ਸੋਲਵ ਕਰਾਂ, ਮੇਰਾ ਚੈਨਲ ਮੋਨੋਟਾਈਜ਼ ਹੁੰਦੇ ਹੁੰਦੇ ਰੁਕ ਗਿਆ, ਮੈਂ ਇਹਨੂੰ ਕਿਸ ਤਰ੍ਹਾਂ ਸਹੀ ਕਰਾਂ। ਬਹੁਤ ਲੋਕਾਂ ਨੂੰ ਮੈਸੇਜ ਕੀਤੇ, ਲੇਕਿਨ ਮੈਨੂੰ ਕਿਸੇ ਵੀ ਵੱਡੇ ਯੂਟਿਊਬਰ ਨੇ ਨਾ ਰਿਪਲਾਈ ਤੱਕ ਨਹੀਂ ਦਿੱਤਾ। ਉੱਪਰੋਂ ਜੇ ਰਿਪਲਾਈ ਦਿੱਤਾ, ਪਹਿਲੇ ਅਪਾਇੰਟਮੈਂਟ ਲੈ ਲਓ ਜੀ। ਅਪਾਇੰਟਮੈਂਟ ਕਿੰਨੇ ਦੀ ਲੈਣੀ ਹੈ? 600 ਰੁਪਏ ਦੀ। ਕਿਸੇ ਨੇ 600 ਰੁਪਏ ਚਾਰਜ ਦੱਸਿਆ, ਉਹ ਵੀ ਸਿਰਫ 5 ਮਿੰਟ ਗੱਲ ਦੇ, 5 ਮਿੰਟ ਗੱਲ ਦੀ, ਯਾਨੀ ਕਿ 1 ਮਿੰਟ ਉਹਨਾਂ ਦਾ 125 ਰੁਪਏ ਦਾ 1 ਮਿੰਟ ਪੈਂਦਾ ਵਾ। 5 ਮਿੰਟ ਗੱਲ ਕਰਨ ਦੇ 125 ਵੀ 125, ਸੌਰੀ, 600 ਰੁਪਈਆ 5 ਮਿੰਟ ਗੱਲ ਕਰਨ ਦੇ। ਮੈਨੂੰ ਬੜੀ ਹੈਰਾਨਗੀ ਹੋਈ। ਅਗਰ ਜੇ YouTube, ਤੁਸੀਂ YouTube ਤੋਂ ਹੀ ਸਿੱਖਿਓ ਨਾ, ਤੁਸੀਂ ਵੀ ਤਾਂ ਲੋਕਾਂ ਵੱਲ ਦੇਖ ਕੇ ਸਿੱਖਿਓ। ਠੀਕ ਹੈ ਵੀ ਮੇਰੀ ਸਟਾਰਟਅਪ ਹੈ, ਬਟ ਤੁਸੀਂ ਐਦਾਂ ਤੁਸੀਂ ਕਿਸੇ ਕੋਲੋਂ ਬੇਵਜ੍ਹਾ ਚਾਰਜ ਕਰਕੇ, ਜਿਹਨੂੰ ਸਮਝ ਨਹੀਂ ਹੈਗੀ ਹਾਲੇ YouTube ਦੇ ਪ੍ਰੋਪਰਲੀ, ਉਸ ਦੇ ਕੋਲੋਂ ਤੁਸੀਂ 6-6 7-700 ਰੁਪਏ ਚਾਰਜ ਕਰਕੇ ਤੇ ਕੀ ਖੱਟ ਲਓਗੇ? ਬਟ ਮੈਂ ਪ੍ਰੋਮਿਸ ਕਰਦਾ ਕਿ ਮੈਂ ਜਿੱਥੋਂ ਤੱਕ YouTube ਆਪਣਾ ਚਲਾਵਾਂਗਾ, ਜਿੰਨੀ ਕੁ ਮੈਨੂੰ ਇਨਫੋਰਮੇਸ਼ਨ YouTube ਦੇ ਉੱਪਰੋਂ ਇਕੱਠੀ ਹੋਏਗੀ, ਕਿਸੇ ਨੂੰ ਕੋਈ ਪ੍ਰੋਬਲਮ ਆਏਗੀ, ਮੈਂ ਫ੍ਰੀ ਆਫ ਕੋਸਟ, ਬਿਨਾਂ ਕੋਈ ਚਾਰਜ ਕੀਤਿਆਂ ਮੈਂ ਉਸ ਬੰਦੇ ਦੀ ਜਿਹੜੀ ਪ੍ਰੋਬਲਮ ਹੈ ਸੋਲਵ ਕਰਾਂਗਾ। YouTube ਮੈਂ ਛੱਡਣ ਨਹੀਂ ਲੱਗਾ ਤੇ ਨਾ ਹੀ ਹੁਣ ਕਦੇ ਵੀ ਮੈਂ ਦਿਲ ਦੇ ਵਿੱਚ ਇਹ ਚੀਜ਼ ਸੋਚੀ ਹੈ ਕਿ ਮੈਂ YouTube ਨੂੰ ਛੱਡਾਂ, ਕਿਉਂਕਿ ਜੇ ਮੈਂ ਇਸ ਪਲੇਟਫਾਰਮ ਤੇ ਆਇਆ ਨਾ ਤੇ ਮੇਰੀ 1.5 ਸਾਲ, 1 ਸਾਲ ਤੇ 8 ਮਹੀਨੇ ਦੀ ਮਿਹਨਤ ਹੈ ਮੇਰੀ। ਤੇ ਇਹ 8 ਮਹੀਨੇ ਦੇ, 1 ਸਾਲ 8 ਮਹੀਨੇ ਦੇ ਵਿੱਚ ਮੈਂ ਇਸ YouTube ਦੇ ਉੱਪਰੋਂ ਬਹੁਤ ਕੁਝ ਸਿੱਖਿਆ। ਬਟ ਇਹ ਵੀ ਚੀਜ਼ਾਂ ਸਿੱਖੀਆਂ ਵੀ ਜਿਹੜੇ ਵੱਡੇ ਯੂਟਿਊਬਰ ਹੈਗੇ ਨੇ ਨਾ, ਜਿਨ੍ਹਾਂ ਦੇ ਕਾਫੀ ਮਿਲੀਅਨ ਦੇ ਰਿਕਾਰਡਿੰਗ ਸਬਸਕ੍ਰਾਈਬਰ ਹੈਗੇ ਨੇ, ਜਿਨ੍ਹਾਂ ਦੇ ਟੈਕ ਚੈਨਲ ਨੇ, ਉਹ ਤੁਹਾਨੂੰ ਹਮੇਸ਼ਾ ਚੂਨਾ ਲਾਉਣ ਲਈ ਤਿਆਰ ਹੀ ਬੈਠੇ ਰਹਿਣਗੇ। ਬੇਸ਼ੱਕ ਉਹ ਬਾਅਦ ਦੇ ਵਿੱਚ ਤੁਹਾਡੀ ਕਾਲ ਲੈਣ ਜਾਂ ਨਾ ਲੈਣ। ਬੇਸ਼ੱਕ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕਿਉਂਕਿ ਇਹ ਇਹੋ ਜਿਹੇ ਬੇਵਕੂਫ ਲੋਕ ਨੇ ਕਿ ਤੁਹਾਡੇ ਚੈਨਲ ਦੇ ਉੱਪਰ ਰਿਪੋਰਟ ਮਾਰ ਸਕਦੇ ਨੇ ਤੇ ਤੁਹਾਡੇ ਚੈਨਲ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਸ ਕਰਕੇ ਕਿਸੇ ਦਾ ਨਾਮ ਨਹੀਂ ਲੈਣਾ, ਬਟ ਉਸ ਨੂੰ ਹੀ ਸਹੀ ਰੱਖਦੇ ਹੋਇਆ ਮੈਂ ਕਦੇ ਵੀ ਕਿਸੇ ਵੱਡੇ ਯੂਟਿਊਬਰ ਤੋਂ ਹੈਲਪ ਨਹੀਂ ਲਾਂਗਾ। ਹੁਣ ਮੈਂ ਸੋਚ ਰੱਖੀ ਹੈ ਵੀ ਬੇਸ਼ੱਕ ਆਪਣੇ ਆਪਣੇ ਆਪ ਹੀ ਉਸ ਚੀਜ਼ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ YouTube ਹਮੇਸ਼ਾ ਲਿਖਦਾ ਵਾ, ਹੈਲੋ ਜੀ, ਹੈਲੋ ਜੀ, ਹੈਲੋ ਜੀ।
Will it protest? I will like and subscribe. Okay. Jaggi Singh, ਸ਼ੁਕਰੀਆ ਜੱਗੀ ਜੀ, ਸਬਸਕ੍ਰਾਈਬ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਮੈਂ ਇਹ ਚੀਜ਼ਾਂ ਸਭ ਇਸ ਕਰਕੇ ਸ਼ੇਅਰ ਕਰਦਾ ਪਿਆ ਤੁਹਾਡੇ ਨਾਲ ਕਿਉਂਕਿ ਮੇਰਾ 1 ਸਾਲ ਤੇ 7 ਮਹੀਨੇ ਦੀ ਲੱਗੀ ਹੋਈ ਮਿਹਨਤ, ਜਿਸ ਤਰ੍ਹਾਂ YouTube ਵੱਲੋਂ ਰੀਯੂਜ਼ ਕੰਟੈਂਟ ਪਾਇਆ ਗਿਆ ਨਾ, ਤੇ ਉਸ ਨੂੰ ਸੋਚ ਸਮਝ ਕੇ ਮੈਂ ਸਾਰੀਆਂ ਚੀਜ਼ਾਂ, ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਕਿਹਾ ਕਿ ਕੀ ਕੀ ਚੀਜ਼ਾਂ ਨਹੀਂ ਕਰਨੀਆਂ, ਮੈਂ ਬੇਸਿਕ ਉਹੀ ਚੀਜ਼ਾਂ ਤੁਹਾਡੇ ਨਾਲ ਯਾਨੀ ਕਿ ਸ਼ੇਅਰ ਕਰ ਰਿਹਾ ਵਾਂ ਕਿ ਮੈਂ ਵੀ ਨਵਾਂ ਯੂਟਿਊਬਰ ਹਾਂ, ਮੈਨੂੰ ਇਹ ਚੀਜ਼ਾਂ ਨਹੀਂ ਸੀ ਪਤਾ, ਲੇਕਿਨ ਵੱਡੇ ਵੱਡੇ ਯੂਟਿਊਬਰਾਂ ਨੇ ਮਾਤ ਪਾਈ ਵੀ ਸਿਖਾ ਦਿੱਤਾ ਵੀ ਅਗਰ ਜੇ ਤੁਸੀਂ ਛੋਟੇ ਯੂਟਿਊਬਰ ਹੋ ਤੇ ਤੁਸੀਂ ਆਪ ਹੀ ਛੋਟੇ ਯੂਟਿਊਬਰ ਰਹੋਗੇ, ਕਿਉਂਕਿ ਅਸੀਂ ਤੇ ਬੇਸਿਕ ਪਹੁੰਚ ਚੁੱਕੇ ਹਾਂ ਜਿਸ ਮੰਜ਼ਿਲ ਤੇ ਪਹੁੰਚਣਾ ਸੀਗਾ। ਇਸ ਤਰ੍ਹਾਂ ਕਰਕੇ ਤੁਹਾਡੀ ਕੋਈ ਹੈਲਪ ਕਰਨ ਨਹੀਂ ਆਏਗਾ, ਤੁਸੀਂ ਖੁਦ ਆਪਣੀ ਹੈਲਪ ਕਰਨੀ ਹੈ। ਹਾਂ, ਮੈਂ YouTube ਚਲਾਵਾਂਗਾ, ਜਿੱਥੋਂ ਤੱਕ ਵੀ ਚਲਾਵਾਂਗਾ, ਫ੍ਰੀ ਆਫ ਕੋਸਟ ਹੈਲਪ ਕਰਾਂਗਾ। ਅਗਰ ਜੇ ਕਿਸੇ ਦੇ ਵੀ ਚੈਨਲ ਦੇ ਉੱਪਰ ਕੋਈ ਪ੍ਰੋਬਲਮ ਆਂਦੀ ਹੈ ਤੇ ਮੈਂ ਜ਼ਰੂਰ ਉਸ ਨੂੰ ਤੁਹਾਡੇ ਨਾਲ ਤੁਹਾਡੀ ਜਿਹੜੀ ਪ੍ਰੋਬਲਮ ਹੈ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗਾ। Arjun has less subscribe than like and subscribe to him. Okay Arjun ji, ਜ਼ਰੂਰ ਕਿਸੇ ਦੇ ਇੱਕ ਸਬਸਕ੍ਰਾਈਬ ਯਾਨੀ ਕਿ ਘੱਟ ਜਾਣ ਨਾਲ ਹਿੰਮਤ ਨਾ ਹਾਰਿਆ ਕਰੋ। ਬੇਸਿਕ ਮੈਂ ਹੁਣ ਤੱਕ ਨਾ ਮੇਰੇ ਚੈਨਲ ਦੇ ਉੱਪਰ, ਤੁਸੀਂ ਦੂਸਰਾ ਚੈਨਲ ਚੈੱਕ ਕਰ ਲਓ, ਮੈਂ ਅੱਜ ਵੀ ਕੰਮ ਨਹੀਂ ਕਰਦਾ ਪਿਆ ਉਸ ਚੈਨਲ ਦੇ ਉੱਪਰ, ਇੱਕ ਵਾਰੀ ਵੀ ਕੰਮ ਨਹੀਂ ਕਰਦਾ ਪਿਆ। ਅੱਜ ਵੀ ਉਸ ਚੈਨਲ ਦੇ ਉੱਪਰ ਸਬਸਕ੍ਰਾਈਬ ਵੱਧਦੇ ਪਏ ਆ, 3105 ਸਬਸਕ੍ਰਾਈਬਰ ਅੱਜ ਦੀ ਡੇਟ ਦੇ ਵਿੱਚ ਮੇਰੇ ਉਸ ਦੂਸਰੇ ਚੈਨਲ ਦੇ ਉੱਪਰ ਨੇ, PiaraSingh 1313। ਉਸ ਦੇ ਉੱਪਰ ਮੈਂ ਖੁਦ ਦੇ ਜਿਹੜੇ ਸ਼ਾਰਟਸ ਜਿਹੜੇ ਅਪਲੋਡ ਕਰਦਾ ਸੀਗਾ, ਕਿਸੇ ਦੂਸਰੇ ਦੇ ਨਾਲ ਮੈਂ ਐਡੀਟਿੰਗ ਕਰਕੇ ਨਹੀਂ ਪਾਏ ਹੋਏ। ਉਹ ਚੈਨਲ ਮੇਰਾ ਬਚਿਆ ਹੋਇਆ। ਅਗਰ ਜੇ ਉਸ ਚੈਨਲ ਦੇ ਉੱਪਰ ਮੈਂ ਕੰਮ ਕਰਾਂ ਤੇ ਉਸ ਚੈਨਲ ਮੈਂ ਬਹੁਤ ਛੇਤੀ ਮੋਨੋਟਾਈਜ਼ ਕਰ ਸਕਦਾ, ਲੇਕਿਨ ਪਤਾ ਨਹੀਂ ਕਿਆ ਹੋ ਗਿਆ, ਮੇਰਾ ਉਸ ਚੈਨਲ ਨੂੰ ਹੱਥ ਲਗਾਉਣ ਨੂੰ ਦਿਲ ਨਹੀਂ ਕਰਦਾ। ਬਟ ਜਦੋਂ ਦਾ ਉਸ ਚੈਨਲ ਨੂੰ ਛੱਡਿਆ, ਮੇਰਾ ਇੱਕ ਵੀ ਸਬਸਕ੍ਰਾਈਬਰ ਜਿਹੜਾ ਡਾਊਨ ਨਹੀਂ ਹੋਇਆ, ਕਿਉਂਕਿ ਉਹ ਮੇਰੀ ਮਿਹਨਤ ਦੇ ਸਬਸਕ੍ਰਾਈਬਰ ਸੀ। ਹੁਣ YouTube ਦੇ ਉੱਪਰ ਨਵੀਆਂ ਨਵੀਆਂ ਜਿਹੜੀਆਂ ਗਾਈਡਲਾਈਨਸ ਆਉਂਦੀਆਂ ਪਈਆਂ, ਮੈਂ ਅੱਜ ਪੜ੍ਹਦਾ ਪਿਆ ਸੀਗਾ। ਆਉਣ ਵਾਲੇ ਦਿਨਾਂ ਦੇ ਵਿੱਚ YouTube ਹੋਰ ਜਿਹੜੀ ਚੇਂਜਿਸ ਜਿਹੜੀ ਆਪਣੇ ਗਾਈਡਲਾਈਨਸ ਦੇ ਵਿੱਚ ਕਰਨ ਵਾਲਾ ਵਾ, ਹੋ ਸਕਦਾ ਪਤਾ ਨਹੀਂ ਜਿਸ ਤਰ੍ਹਾਂ ਆਪਣਾ AI video ਬਣਾਉਂਦੇ ਆ, ਉਹ ਵੀ ਉਹਨਾਂ ਨੇ ਯਾਨੀ ਕਿ ਜਿਹੜੇ ਮੋਨੋਟਾਈਜ਼ ਕਰਨੇ ਜਿਹੜੇ ਉਹ ਬੰਦ ਕਰ ਦੇਣੇ ਨੇ। ਬਹੁਤ ਲੋਕਾਂ ਦੇ AI video ਦੇ ਜਿਹੜੇ ਚੈਨਲ ਚੱਲ ਰਹੇ ਨੇ, AI video ਨੂੰ ਸਹੀ ਤਰੀਕੇ ਨਾਲ ਜੇ ਕਿਸੇ ਨੇ ਆਪਣਾ ਪਰਸਨਲੀ ਕੰਟੈਂਟ ਬਣਾ ਕੇ ਪਾਇਆ ਹੋਏਗਾ ਤਾਂ ਠੀਕ ਹੈ, ਅਗਰ ਜੇ ਕਿਸੇ ਦੂਸਰੇ ਦੀਆਂ ਵੀਡੀਓ ਚੱਕ ਕੇ ਉਹਨਾਂ ਨੇ AI ਦੇ ਜਿੱਦਾਂ ਆਪਣੀ ਚੈਨਲ ਦੇ ਵਿੱਚ ਅਪਲੋਡ ਕੀਤੀਆਂ ਹੋਈਆਂ, ਉਹ ਸਾਰੇ ਚੈਨਲ ਜਿਹੜੇ ਡੈੱਡ ਕਰ ਦਿੱਤੇ ਜਾਣਗੇ। ਮੈਂ ਅੱਜ ਦੀ ਡੇਟ ਵਿੱਚ ਗਾਈਡਲਾਈਨਸ ਜਿਹੜੀਆਂ ਉਹ ਮੈਂ ਪੜ੍ਹਦਾ ਪਿਆ ਸੀਗਾ। ਤੇ ਕੋਈ ਵੀ ਜਿਹੜਾ ਨਵਾਂ ਯੂਟਿਊਬਰ ਇਹ ਗਲਤੀ ਨਾ ਕਰਿਓ ਤਾਂ ਜੋ ਤੁਹਾਨੂੰ ਪਰੇਸ਼ਾਨੀ ਹੋਵੇ। ਜੇ ਤੁਹਾਡਾ ਵਲੌਗਿੰਗ ਵਾਲਾ ਚੈਨਲ ਹੈ ਤਾਂ ਤੁਸੀਂ ਸਿਰਫ Vlog ਅਪਲੋਡ ਕਰੋ, ਉਸ ਤੋਂ ਇਲਾਵਾ ਸਿਰਫ ਤੁਸੀਂ ਆਪਣੇ ਹੀ ਵੌਇਸ ਦੇ ਵਿੱਚ ਆਪਣੇ ਹੀ ਜਿਹੜੇ ਸ਼ਾਰਟਸ ਨੇ ਤੁਸੀਂ ਅਪਲੋਡ ਕਰਨੇ ਨੇ। ਬੇਸਿਕ ਘਰ ਦੇ ਵਿੱਚ ਕੋਈ ਕੰਮਕਾਜ ਹੋਵੇ ਜਾਂ ਕਿਤੇ ਘੁੰਮਣ ਫਿਰਨ ਜਾ ਰਹੇ ਹੋ ਜਾਂ ਮਿਨੀ Vlog ਨੂੰ ਜੇ ਤੁਸੀਂ ਲੌਂਗ Vlog ਬਣਾਉਂਦੇ ਹੋ, ਮਿਨੀ Vlog ਦੇ ਵਿੱਚ ਮਿਨੀ Vlog ਜਿਹੜਾ ਅੱਜ ਕੱਲ੍ਹ ਸ਼ਾਰਟਸ ਗਿਣਿਆ ਜਾ ਰਿਹਾ ਵਾ, 3 ਮਿੰਟ ਦਾ ਇੱਕ ਸ਼ਾਰਟਸ ਗਿਣਿਆ ਜਾ ਰਿਹਾ ਵਾ। 1 ਮਿੰਟ ਤੋਂ ਲੈ ਕੇ 3 ਮਿੰਟ ਤੱਕ ਦੀ ਜਿਹੜੀ ਵੀਡੀਓ ਉਹ ਸ਼ਾਰਟਸ ਦੇ ਵਿੱਚ ਹੀ ਗਿਣੀ ਜਾਏਗੀ, ਨਾ ਕਿ ਲੌਂਗ ਲੈਂਥ ਦੇ ਵਿੱਚ ਗਿਣੀ ਜਾਏਗੀ। ਇਹ YouTube ਨੇ ਆਪਣੀ ਗਾਈਡਲਾਈਨਸ ਦੇ ਵਿੱਚ ਇਹ ਸਪੈਸ਼ਲੀ ਜਿਹੜਾ ਨੋਟਿਸ ਕਰਵਾਇਆ ਹੋਇਆ ਵਾ, ਠੀਕ ਹੈ। ਤੇ ਚਲੋ ਉਮੀਦ ਕਰਦਾ ਕਿ ਤੁਹਾਡੇ ਨਾਲ ਬਹੁਤ ਜਿਹੜੀਆਂ ਗੱਲਾਂ ਬਾਤਾਂ ਮੈਂ ਸ਼ੇਅਰ ਕੀਤੀਆਂ ਨੇ, ਜਿੰਨੀਆਂ ਸ਼ੇਅਰ ਕੀਤੀਆਂ ਨੇ ਉਹ ਸਾਰੀਆਂ ਦੇ ਉੱਪਰ ਤੇ ਤੁਸੀਂ ਧਿਆਨ ਦਿਓਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪਣੀ ਕੋਈ ਵੀ ਪ੍ਰੋਬਲਮ ਜਿਹੜੀ ਹੈਗੀ ਹੈ, ਬੇਸ਼ੱਕ ਜਿੰਨੀ ਕੁ ਮੇਰੀ ਸਮਝ ਦੇ ਵਿੱਚ ਹੈ, ਤੁਸੀਂ ਮੈਨੂੰ ਮੇਰੇ ਕਮੈਂਟ ਬਾਕਸ ਦੇ ਵਿੱਚ ਮੇਰੀ ਨੂੰ ਛੱਡ ਸਕਦੇ ਹੋ। ਮੈਂ ਤੁਹਾਡੀ ਉਹ ਪ੍ਰੋਬਲਮ 100% ਦੇ ਵਿੱਚ ਸਮਝ ਕੇ, ਉਸ ਨੂੰ ਜਾਂਚ ਕੇ, ਉਸ ਨੂੰ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ, ਠੀਕ ਹੈ ਜੀ। ਤੇ ਅੱਜ ਇਸੇ ਜਿਹੜੇ ਲਾਈਵ ਨੂੰ ਇੱਥੇ ਹੀ ਸਮਾਪਤ ਕਰਦਾ ਤੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਕਿ ਸਾਰੀ ਦੁਨੀਆ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਸਾਰੀ ਦੁਨੀਆ ਦੇ ਵਿੱਚ ਜੋ ਵੀ ਦੁੱਖ ਤਕਲੀਫਾਂ ਨੇ ਸਾਰੀਆਂ ਦੂਰ ਹੋਣ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਆਪਣਾ ਖਿਆਲ ਰੱਖਣਾ, ਹਮੇਸ਼ਾ ਖੁਸ਼ ਰਹਿਣਾ ਜੀ। ਤੁਹਾਡਾ ਦੋਸਤ PiaraSingh ਹਮੇਸ਼ਾ ਤੁਹਾਡੇ ਲਈ ਖੜਾ ਵਾ ਜੀ।
ਪਾਪਾ।